ਇੰਟਰਨੈਸ਼ਨਲ ਹਾਕੀ ਪਲੇਅਰ ਤੇ ਓਲੰਪਿਕ Mandeep Singh ਅਤੇ ਮਹਿਲਾ ਖਿਡਾਰੀ Udita Duhan ਅੱਜ ਵਿਆਹ ਦੇ ਬੰਧਨ ਦੇ ਵਿੱਚ ਬੱਝ ਚੁੱਕੇ ਨੇ। ਦੱਸ ਦਈਏ, ਇਹਨਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਸਾਫ਼ ਦੇਖਿਆ ਜਾ ਰਿਹਾ ਹੈ ਕਿ ਅੱਜ ਵਿਆਹ ਦੇ ਜੋੜੇ ਦੇ ਵਿੱਚ ਦੋਵੇਂ ਕਿੰਨੇ ਸੋਹਣੇ ਲੱਗ ਰਹੇ ਨੇ। ਇਹ ਤਸਵੀਰਾਂ ਜਲੰਧਰ ਦੇ ਗੁਰਦੁਆਰਾ ਮਾਡਲ ਟਾਊਨ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਦੋਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਲਾਵਾਂ ਲਈਆਂ ਨੇ। ਵਿਆਹ ਦੇ ਦੌਰਾਨ ਪੂਰਾ ਪਰਿਵਾਰ ਜਿਹੜਾ ਬਹੁਤ ਹੀ ਜ਼ਿਆਦਾ ਖੁਸ਼ ਨਜ਼ਰ ਆ ਰਿਹਾ। ਇਸ ਦੇ ਨਾਲ ਹੀ ਮਨਦੀਪ ਦੇ ਮਾਤਾ-ਪਿਤਾ ਦਾ ਕਹਿਣਾ ਕਿ ਉਹਨਾਂ ਨੂੰ ਅੱਜ ਦੇ ਦਿਨ ਦਾ ਬਹੁਤ ਜ਼ਿਆਦਾ ਚਾਅ ਸੀ। ਉਹਨਾਂ ਨੇ ਆਪਣੇ ਪੁੱਤ ਦੇ ਵਿਆਹ 'ਚ ਸਾਰੇ ਚਾਅ ਲਾਡ ਪੂਰੇ ਕੀਤੇ ਨੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਉਹਨਾਂ ਨੂੰ ਆਪਣੀ ਨੂੰਹ ਤੋਂ ਵੀ ਬਹੁਤ ਉਮੀਦਾਂ ਨੇ, ਉਹ ਸਾਡੇ ਘਰ ਦੀ ਨੂੰਹ ਨਹੀਂ ਬਲਕਿ ਬੇਟੀ ਬਣ ਕੇ ਰਹੇਗੀ। ਤੁਸੀਂ ਵੀ ਵੇਖੋ Mandeep Singh ਦੇ ਵਿਆਹ ਦੀਆਂ ਇਹ ਖਾਸ ਤਸਵੀਰਾਂ, ਜੋ ਕਿ ਸੋਸ਼ਲ ਮੀਡੀਆ ਤੇ ਵੀ ਬਹੁਤ ਹੀ ਵਾਇਰਲ ਹੋ ਰਹੀਆਂ ਨੇ ਅਤੇ ਜਲੰਧਰ ਦੇ ਵਿੱਚ ਮਾਡਲ ਟਾਊਨ ਗੁਰਦੁਆਰਾ ਸਾਹਿਬ ਉਹਨਾਂ ਦੇ ਵੱਲੋਂ ਲਾਵਾਂ ਲਈਆਂ ਗਈਆਂ ਨੇ।
ਰਲ ਮਿਲ ਕੇ ਸਾਰੇ ਰਹਿਣਗੇ, ਸਾਨੂੰ ਬਹੁਤ ਜ਼ਿਆਦਾ ਖੁਸ਼ੀ। ਅੱਜ ਇਹ ਜਿਹੜਾ ਦਿਨ ਆਇਆ ਖੁਸ਼ੀਆਂ ਭਰਿਆ, ਤੇ ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਆ ਕਿ ਸਦਾ ਇਹਨਾਂ ਦੀ ਜੋੜੀ ਬਣੀ ਰਵੇ ਔਰ ਬਹੁਤ ਖੁਸ਼ੀ ਹੋ ਰਹੀ ਹੈ। ਸਾਰੀ ਫੈਮਿਲੀ, ਸਾਰੇ ਰਿਸ਼ਤੇਦਾਰ ਬਹੁਤ ਜ਼ਿਆਦਾ ਖੁਸ਼ ਹੈ।
ਜਦੋਂ ਘਰ 'ਚ ਨਵੀਂ ਨੂੰਹ ਆਉਂਦੀ ਹੈ, ਸੱਸ ਦੀਆਂ ਬੜੀਆਂ ਐਕਸਪੈਕਟੇਸ਼ਨਸ ਹੁੰਦੀਆਂ। ਤੁਹਾਡੀਆਂ ਪਰਸਨਲੀ ਕਿਹੋ ਜਿਹੀ ਐਕਸਪੈਕਟੇਸ਼ਨਸ ਜੁੜੀਆਂ ਹੋਈਆਂ ਨੇ?
ਇਹ ਤੇ ਮਾਂ ਧੀ ਦਾ ਹੀ ਰਿਸ਼ਤਾ ਆ। ਇਹ ਕਿ ਵੀ ਮੈਂ ਨੂੰਹ ਨਹੀਂ ਕਦੀ ਵੀ ਉਹਨੂੰ ਮੰਨਾਂਗੀ, ਇਹ ਆ ਵੀ ਮੇਰੀ ਬੇਟੀ ਰਹੇਗੀ। ਮੈਂ ਜਿੱਦਾਂ ਮੇਰੀ ਬੇਟੀ ਹੈ, ਮੈਂ ਉਹਨੂੰ ਵੀ ਆਪਣੀ ਬੇਟੀ ਬਣਾ ਕੇ ਰੱਖਾਂਗੀ।
ਕਿੰਨਾ ਕੁ ਚਾਅ ਮੈਮ ਅੱਜ ਤੁਹਾਨੂੰ ਇਸ ਦਿਨ ਦਾ?
ਬਹੁਤ ਜ਼ਿਆਦਾ ਚਾਅ ਆ ਸਾਨੂੰ ਸਾਰਿਆਂ ਨੂੰ, ਸਾਡੇ ਰਿਸ਼ਤੇਦਾਰਾਂ ਨੂੰ ਬਹੁਤ ਜ਼ਿਆਦਾ ਚਾਅ ਹੈ।
ਪੁੱਤ ਦੇ ਵਿਆਹ ਦੀਆਂ ਬੜੀਆਂ ਰੀਝਾਂ ਹੁੰਦੀਆਂ ਮਾਂ ਨੂੰ, ਸਾਰੀਆਂ ਪੂਰੀਆਂ ਕੀਤੀਆਂ ਅੱਜ?
ਹਾਂਜੀ, ਸਾਰੀਆਂ ਰੀਝਾਂ ਪੂਰੀਆਂ ਕੀਤੀਆਂ, ਹਾਂਜੀ।
ਠੀਕ ਹੈ ਜੀ।
ਦਾ ਵਿਆਹ ਹੋਇਆ ਅੱਜ, ਕਹਿੰਦੇ ਗੋਡੇ ਗੋਡੇ ਚਾਅ ਬਾਪੂ ਨੂੰ।
ਬਿਲਕੁਲ ਜੀ, ਸਾਡੇ ਪੂਰੇ ਪਰਿਵਾਰ ਨੂੰ ਜੀ ਅੱਜ ਚਾਅ ਵੀ ਆ, ਖੁਸ਼ੀਆਂ ਵੀ ਆ ਤੇ ਅਸੀਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਵੀ ਸਾਡੇ ਬੱਚਿਆਂ ਦੀ ਜੋੜੀ ਸੋਹਣੀ ਬਣੀ ਹੈ।
ਤਾਂ ਨੂੰਹ ਤੋਂ ਕਿੱਦਾਂ ਦੀ ਐਕਸਪੈਕਟੇਸ਼ਨਸ ਨੇ?
ਬਿਲਕੁਲ ਜੀ, ਖੁਸ਼ੀ ਆ ਜੀ, ਰੱਬ ਦਾ ਸ਼ੁਕਰ ਅਦਾ ਕਰਦੇ ਹਾਂ ਵੀ ਇਹ ਬੱਚੇ ਖੁਸ਼ ਰਹਿਣ।
ਘਰ 'ਚ ਦੋ ਦੋ ਓਲੰਪੀਅਨ ਹੋ ਗਏ ਹੁਣ।
ਬਿਲਕੁਲ ਜੀ, ਦੋ ਦੋ ਓਲੰਪੀਅਨ ਹੋ ਗਏ ਆ ਔਰ ਉਮੀਦ ਆ ਵੀ 28 ਚ ਦੋ ਮੈਡਲ ਘਰ ਸਾਡੇ ਨੂੰ ਆਉਣਗੇ।
ਦੋ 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 ਆਇਆ ਕਰਦੇ ਹੁਣ।
ਬਿਲਕੁਲ।
ਅੱਛਾ, ਪਰਿਵਾਰ ਦੇ ਵਿੱਚ ਕਿੰਨਾ ਕੁ ਚਾਅ ਸੀਗਾ ਇਸ ਵਿਆਹ ਨੂੰ ਲੈ ਕੇ, ਕਿਉਂਕਿ ਲਗਾਤਾਰ ਕਈ ਚੀਜ਼ਾਂ ਚੱਲ ਰਹੀਆਂ ਸੀਗੀਆਂ ਐਂਡ ਬੜੇ ਮਤਲਬ ਇੱਕ ਕਹਿ ਲਓ ਕਿ ਲੋਕਾਂ ਦੇ ਵਿੱਚ ਨਾ ਹੁੰਦੇ ਹੋਏ ਬੜੇ ਘੱਟ ਤਰੀਕੇ ਦੇ ਨਾਲ ਵਿਆਹ ਹੋਇਆ।
ਬਿਲਕੁਲ ਜੀ, 10 ਦਿਨ ਤੋਂ 12 ਦਿਨ ਤੋਂ ਘਰ 'ਚ ਫੰਕਸ਼ਨ ਚੱਲ ਰਹੇ ਆ, ਅਲੱਗ ਅਲੱਗ ਤਰ੍ਹਾਂ ਦੇ ਫੰਕਸ਼ਨ ਹੋਏ ਆ ਔਰ ਰੀਤ ਰਿਵਾਜ਼ਾਂ ਨਾਲ ਹਰ ਕੰਮ ਨੇਪਰੇ ਚੜ੍ਹਿਆ। ਅੱਜ ਜੋ ਆਖਰੀ ਲਾਂਵ ਵਿੱਚ ਗਏ, ਬੜੇ ਸੁੱਖੇ ਹੁੰਦੇ ਹੋਏ ਆ। ਅਸੀਂ ਪਰਮਾਤਮਾ ਦਾ ਸ਼ੁਕਰ ਅਦਾ ਕਰਦੇ ਹਾਂ।
ਬੜੇ ਸਾਦੇ ਜਿਹੇ ਢੰਗ ਦੇ ਨਾਲ ਵਿਆਹ ਜਿਹੜਾ ਤੁਸੀਂ ਆਪਣੇ ਬੇਟੇ ਦਾ ਕਰ ਰਹੇ ਹੋ, ਇਹਦੇ ਪਿੱਛੇ ਕਾਰਨ ਸਭ ਤੋਂ ਵੱਡਾ ਕੀ ਹੈ? ਕਿ ਫੈਮਿਲੀ ਪਲੈਨਿੰਗ ਸੀ ਇਹ ਸਭ?
ਨਹੀਂ ਜੀ, ਬੱਚਿਆਂ ਦੇ ਆਪਸ ਵਿੱਚ ਪਹਿਲਾਂ ਦੋਸਤੀ ਸੀਗੀ, ਮੁੜ ਕੇ ਇਹਨਾਂ ਨੇ ਡਿਸੀਜਨ ਲਿਆ ਵਿਆਹ ਮੈਰਿਜ ਦਾ ਔਰ ਪੂਰੇ ਪਰਿਵਾਰ ਨੇ ਇਸ ਗੱਲ ਦੀ ਹਾਂ ਭਰੀ।
ਅੱਛਾ, ਹਾਕੀ ਟੀਮ ਵੀ ਆਈ ਹੈਗੀ ਹੈ ਪੂਰੀ, ਜਿਹੜੀ ਹੈਗੀ ਹੈ ਪੂਰੇ ਜਿਹੜੀ ਇੰਡੀਆ
ਬਿਲਕੁਲ ਜੀ, ਹਾਕੀ ਦੇ ਟੋਟਲ ਪਲੇਅਰ ਆਏ ਆ ਔਰ ਉਹਨਾਂ ਦੇ ਜਨਰਲ ਸੈਕਟਰੀ, ਹੋਰ ਡਿਪਾਰਟਮੈਂਟ ਦੇ ਜੋ ਉਹਨਾਂ ਦੇ ਹਾਕੀ ਦੇ ਕਮੇਟੀ ਦੇ ਮੈਂਬਰ ਆ, ਸਾਰੇ ਪਹੁੰਚੇ ਜੀ।
ਠੀਕ ਹੈ, ਮਿਹਰਬਾਨੀ ਜੀ ਬਹੁਤ ਬਹੁਤ।
Thank.